ਜੀ ਵੀਰੇ, ਰੋਜ਼ਾਨਾ ਦੀ ਤਰ੍ਹਾਂ ਅੱਜ ਵੀ ਆਪਾਂ ਹਾਜ਼ਰ ਹਾਂ ਨਵੀਂ ਵੈਰਾਈਟੀ, ਨਵੇਂ ਡਿਜ਼ਾਈਨਾਂ ਦੇ ਨਾਲ। ਅੱਜ ਤਕਰੀਬਨ ਆਪਾਂ ਦਿਖਾ ਰਹੇ ਹਾਂ ਗਰਲਿਸ਼ ਲੁੱਕ ਡਿਜ਼ਾਈਨਰ ਪੀਸ। ਆਹ ਦੇਖੋ, ਜਿਹੜਾ ਮੈਂ ਪੀਸ ਓਪਨ ਕਰ ਰੱਖਿਆ ਹੈ, ਇਹ ਥ੍ਰੀ ਡੀ ਦੇ ਵਿੱਚ ਬਹੁਤ ਸੋਹਣਾ ਪੀਸ ਆਇਆ ਹੈ। ਨੈਕ ਸਟਾਈਲ ਦੇ ਵਿੱਚ ਇਹਦਾ ਕੰਮ ਕੀਤਾ ਹੋਇਆ ਹੈ। ਨਾਲ ਆਪਾਂ ਨੂੰ ਮਿਲਣ ਵਾਲਾ ਜੀ ਇਹਦਾ ਬਾਰਡਰ, ਬਾਰਡਰ ਤੇ ਵੀ ਇਹਦੇ ਐਮਬ੍ਰੋਇਡਰੀ ਮਿਲੇਗੀ ਔਰ ਸਾਰਾ ਹੈਂਡ ਵਰਕ ਕੀਤਾ ਹੋਇਆ, ਸਿੰਗਲ ਟਾਂਕਾ ਵੀ ਇਹਦੇ ਵਿੱਚ ਮਸ਼ੀਨ ਦਾ ਨਹੀਂ ਮਿਲੇਗਾ। ਔਰ ਜੇ ਬਾਟਮ ਦੀ ਗੱਲ ਕਰੀਏ ਤਾਂ ਜੀ ਬਾਟਮ ਵੀ ਤੁਹਾਨੂੰ ਬਹੁਤ ਸੋਹਣੀ ਮਿਲਣ ਵਾਲੀ ਹੈ। ਪੈਂਟ, ਪਲਾਜੋ, ਸ਼ਰਾਰਾ, ਸਕਰਟ ਕੁਝ ਵੀ ਬਣਾ ਸਕਦੇ ਹੋ। ਇਹਦਾ ਮਟੀਰੀਅਲ ਜਿਹੜਾ ਜਾਮਾਵਾਦ ਮਟੀਰੀਅਲ ਦੇ ਉੱਤੇ ਵਰਕ ਕੀਤਾ ਹੋਇਆ, ਫੋਟੋਆਂ ਵਾਲੇ ਡਿਜ਼ਾਈਨ ਮਿਲਣ ਵਾਲੇ ਇਹ ਤੁਹਾਨੂੰ ਪੰਜਾਹ ਪਰਸੈਂਟ ਆਫ ਤੇ। ਆ ਦੇਖੋ, ਇਸ ਤਰ੍ਹਾਂ ਦੀ ਲੁੱਕ ਦੇ ਵਿੱਚ ਬਣਨਾ ਹੈਗਾ ਔਰ ਥ੍ਰੀ ਡੀ ਆਏਗਾ ਜੀ ਇਹਦਾ ਦੁਪੱਟਾ। ਆ ਦੇਖੋ, ਥ੍ਰੀ ਡੀ ਕਲਰ ਦੇ ਵਿੱਚ ਆਪਾਂ ਨਵੇਂ ਨਵੇਂ ਡਿਜ਼ਾਈਨ ਦਿਖਾਉਣ ਦੀ ਕੋਸ਼ਿਸ਼ ਕਰੀਦੀ ਹੈ। ਆ ਜਿਹੜਾ ਡਿਜ਼ਾਈਨ ਓਪਨ ਕੀਤਾ ਹੋਇਆ, ਬਿਲਕੁਲ ਨਵੇਂ ਕੱਪੜੇ ਤੇ, ਸ਼ਾਸ਼ਾ ਬੇਸ ਕਹਿ ਲਓ, ਗਲਾਸ ਟਿਸ਼ੂ ਕਹਿ ਲਓ ਵੀਰੇ, ਸਾਰਾ ਮਲਟੀ ਹੈਡ ਦਾ ਕੰਮ ਹੈ। ਵੀ ਸ਼ੇਪ ਨੈਕ ਬਣਿਆ, ਨਾਲ ਫਰੰਟ ਬੂਟੀ ਆਉਂਦੀ ਹੈ ਜੀ। ਤੇ ਇਹਦੇ ਵੀ ਤੁਹਾਨੂੰ ਬਾਟਮ ਦੇ ਪੌਂਚੇ ਮਿਲਨੇ ਆ ਵਰਕ ਵਾਲੇ। ਤੇ ਦੁਪੱਟੇ ਦੀ ਗੱਲ ਕਰੀਏ ਤਾਂ ਦੁਪੱਟਾ ਜਿਹੜਾ ਆਊਗਾ ਜੀ ਫੁੱਲੀ ਵਰਕ ਵਾਲਾ। ਆ ਦੇਖੋ, ਨਵੇਂ ਨਵੇਂ ਪੀਸ ਆਪਾਂ ਓਪਨ ਕਰਕੇ ਦਿਖਾਈਦੇ ਆ। ਕਲਰ ਚਾਰਟ ਵਗੈਰਾ ਤੁਹਾਨੂੰ ਫੁੱਲ ਮਿਲਣਾ ਇਹਦੇ ਵਿੱਚ ਔਰ ਪੰਜਾਹ ਪਰਸੈਂਟ ਆਫ the range ਦੇ ਵਿੱਚ ਇਹ ਵੈਰਾਈਟੀ ਮੇਰੇ ਕੋਲ ਆਈ ਹੈ ਸਾਰੀ। ਡਿਜ਼ਾਈਨਿੰਗ ਚੈੱਕ ਕਰੋ ਜੀ, ਬਹੁਤ ਪਿਆਰੀ ਡਿਜ਼ਾਈਨਿੰਗ ਆ ਚੁੱਕੀ ਹੈ। ਤੇ ਇਹ ਸਾਡੇ YouTube channel ਤੇ ਅਸੀਂ ਵਲੌਗ ਵਗੈਰਾ ਅਪਲੋਡ ਕਰਦੇ ਹਾਂ, ਉਹਨੂੰ ਦੇਖਿਆ ਕਰੋ, ਨਵੇਂ ਨਵੇਂ ਕਨਸੈਪਟ ਦੇਖਣ ਨੂੰ ਮਿਲਦੇ ਆ। ਆਪਾਂ ਆ ਗਿਆ ਡਰੈਸਾਂ ਦੇ ਉੱਤੇ, ਕੁਝ ਬਹੁਤ ਹੀ ਸੋਹਣੀਆਂ ਤੇ ਪਿਆਰੀਆਂ ਡਰੈਸਾਂ ਦੇ ਡਿਜ਼ਾਈਨ ਮੈਂ ਤੁਹਾਨੂੰ ਦਿਖਾਉਣ ਲੱਗਿਆ। ਆਹ ਦੇਖੋ ਜੀ, ਗਰਾਰੇ ਦੇ ਨਾਲ ਪੂਰਾ ਜਰਕਨ ਵਰਕ ਵਾਲਾ, ਠੀਕ ਹੈ ਜੀ। ਕੁੜਤੀ ਸਟਾਈਲ ਦੇ ਵਿੱਚ ਆਪਣੇ ਕੋਲੇ ਇਹ ਬਾਜੂ ਵਰਕ ਵਾਲਾ ਬਹੁਤ ਸੋਹਣਾ ਕਨਸੈਪਟ ਆਇਆ। ਇਹਦੀ ਬੈਕ ਤੇ ਵੀ ਦੇਖੋ, ਆ ਵਰਕ ਕੀਤਾ ਹੋਇਆ ਬੈਕ ਤੇ, ਨਾਲ ਨੈਟ ਦੇ ਦੁਪੱਟੇ ਆ। ਆਹ ਦੇਖੋ, ਦਿਖਾ ਰਹੇ ਆ ਸ਼ਰਾਰੇ ਵਾਲੇ ਸੋਹਣੇ ਸੋਹਣੇ ਡਰੈਸ ਟਾਈਪ ਡਿਜ਼ਾਈਨ। ਆਹ ਦੇਖੋ ਜੀ, ਕੰਮ ਦੇਖੋ, ਬਹੁਤ ਪਿਆਰਾ ਕੰਮ ਕੀਤਾ ਹੋਇਆ। ਇਹ ਆਏਗਾ ਇਹਦਾ ਸ਼ਰਾਰਾ ਹੀ। ਤੇ ਆਹ ਤੁਸੀਂ ਸ਼ਰਟ ਦਾ ਪੈਟਰਨ ਦੇਖ ਰਹੇ ਸੀ, ਬਹੁਤ ਹੀ ਸੋਹਣਾ ਤੇ ਪਿਆਰਾ ਪੈਟਰਨ ਹੈ। ਇਹਦੇ ਨਾਲ ਬਣਿਆ ਹੋਇਆ ਜੀ ਸਟੇਟ ਸ਼ਰਾਰਾ ਪਲੱਸ ਚਨੌਨ ਦਾ ਦੁਪੱਟਾ, ਉਹ ਵੀ ਵਰਕ ਵਾਲਾ। ਤੇ ਉਸ ਤੋਂ ਬਾਅਦ ਜੇ ਕਲਰਾਂ ਤੇ ਆਈਏ ਤਾਂ ਜੀ ਇਹਦੇ ਵਿੱਚ ਤਿੰਨ ਕਲਰ ਮਿਲਣਗੇ ਆਪਾਂ ਨੂੰ। ਆਹ ਦੇਖੋ, ਇੱਕ, ਦੋ, ਤਿੰਨ, ਔਰ ਕਲਰ ਤਿੰਨੇ ਹੀ ਬਹੁਤ ਪਿਆਰੇ। ਸਭ ਤੋਂ ਪਿਆਰਾ colour, decent colour, different colour ਆਹ ਵਾਲਾ ਹੈ ਜੀ। ਰੇਟ ਦੀ ਗੱਲ ਕਰੀਏ ਤਾਂ ਇਹ ਕੋਈ
ਇਹਦਾ ਬਾਹਠ ਸੌ ਰੁਪਏ ਰੇਟ ਹੈ ਇਹਦਾ। ਬਹੁਤ ਸੋਹਣਾ ਪੀਸ ਆ ਚੁੱਕਾ ਬਾਹਠ।
ਕੀ ਗੱਲ ਕਰੀ ਜਾਂਦੇ ਭਾਜੀ, ਇੰਨੇ ਮਹਿੰਗੇ ਸੂਟ ਤਾਂ ਆਪਾਂ ਦਿੰਦੇ ਹੀ ਨਹੀਂ।
ਵੀਰੇ, ਆਪਾਂ ਦਵਾਂਗੇ ਇਕੱਤੀ ਸੌ ਦਾ, ਬਾਜ਼ਾਰ ਦੀ ਗੱਲ ਕਰਦਾ, ਬਾਹਠ ਸੌ ਰੁਪਏ।
ਹਾਂ, ਹੁਣ ਗੱਲ ਬਣੀ ਜੀ। ਬਾਜ਼ਾਰ ਦਾ ਰੇਟ ਵਾਕਈ ਇਸ ਤਰ੍ਹਾਂ ਦੇ ਡਿਜੀਟਲ ਪ੍ਰਿੰਟ ਤੁਸੀਂ ਸ਼ੋਰੂਮ ਦੇ ਵਿੱਚ। ਹਾਂਜੀ,
ਲੋਕੀ ਕਹਿ ਕੇ ਵੇਚਦੇ ਆ ਪਾਕਿਸਤਾਨੀ ਸੂਟ ਹੈ ਇਹ, ਪਰ ਆਪਾਂ ਪਾਕਿਸਤਾਨੀ ਸੂਟ ਕਹਿ ਕੇ ਅਗਲਾ ਪੰਜ ਹਜ਼ਾਰ ਦਾ ਦਿੰਦਾ ਜੀ। ਆਪਾਂ ਪਾਕਿਸਤਾਨੀ ਸੂਟ ਜ਼ਰੂਰ ਹੋਊਗਾ ਜੀ, ਪਰ ਆਪਾਂ ਦਿੰਦੇ ਹਾਂ ਇਕੱਤੀ ਸੌ ਰੁਪਏ ਦਾ, ਸਿਰਫ ਸਿਰਫ ਇਕੱਤੀ ਸੌ ਰੁਪਏ ਦਾ। ਬਾਹਠ ਸੌ ਰੁਪਏ ਦਾ ਸੂਟ ਹੈ, ਇਕੱਤੀ ਸੌ ਰੁਪਏ ਦਾ ਜੀ।
ਲਓ ਜੀ, ਬਿਲਕੁਲ ਜਾਇਜ਼ ਤੇ ਸਹੀ ਗੱਲ ਕਰ ਰਹੇ ਹੈ। ਬਾਕੀ ਦੇਖੋ, ਅਸੀਂ ਵੀਡੀਓ ਅਪਲੋਡ ਵੀ ਕਰਦੇ ਹਾਂ, ਜਿਹੜੀਆਂ ਮੇਰੀਆਂ ਭੈਣਾਂ ਕਈ ਵਾਰੀ ਪਰਚੇਜਿੰਗ ਕਰਦੀਆਂ, ਠੀਕ ਹੈ ਜੀ, ਆਉਂਦੀਆਂ ਸੂਟ ਦੀ ਖਰੀਦਦਾਰੀ ਕਰਦੀਆਂ, ਉਹਨਾਂ ਨੂੰ ਪਤਾ ਲੱਗਦਾ ਕਿ ਬਾਜ਼ਾਰ ਨਾਲੋਂ ਰੇਟ ਦਾ ਡਿਫਰੈਂਸ ਹੈਗਾ ਕਿ ਨਹੀਂ। ਔਰ ਕਲਰ ਦਿਖਾਓ ਭਾਜੀ ਇਹਦੇ।
ਇਹਦੇ ਕਲਰ ਦੇਖੋ ਜੀ ਵੀਰ ਜੀ, ਆਹ ਲਓ ਕਲਰ ਦੇਖੋ ਜੀ, ਕਿੰਨੇ ਪਿਆਰੇ ਆ ਚੁੱਕੇ ਆ।
ਦਿਖਾਓ ਜੀ।
ਤਿੰਨ ਚਾਰ ਕਲਰ ਤਕਰੀਬਨ ਹਰ ਇੱਕ ਹੀ ਅਵੇਲੇਬਲ ਹੋਣਗੇ ਆਪਣੇ ਕੋਲ ਜੀ ਸੂਟਾਂ ਦੇ।
ਔਰ ਬ੍ਰਾਂਡ ਹੈ ਜੀ, ਐਦਾਂ ਨਹੀਂ ਕਿ ਕਹਿ ਤਾਂ ਤਾਂ ਹੋ ਜਾਏਗਾ ਨਹੀਂ। ਸੂਟ ਦੇ ਦੇਖੋ ਪੈਕਿੰਗ ਦੇ ਵਿੱਚ ਟੈਗ ਹੈਗਾ, ਉੱਪਰ ਲਿਫਾਫੇ ਤੇ ਵੀ ਲੱਗਿਆ।
ਇੱਕ ਪੀਸ ਵੀਰ ਜੀ ਰਾਮ ਟੈਕਸ ਦਾ ਬਹੁਤ ਸੋਹਣਾ ਆ ਚੁੱਕਿਆ, ਛੇ ਮੀਟਰ ਕੱਪੜੇ ਦੇ ਨਾਲ ਹੈ ਜੀ।
ਛੇ ਮੀਟਰ ਉਹ ਕਿਵੇਂ ਭਾਜੀ?
ਛੇ ਮੀਟਰ ਹੈ ਜੀ ਕੱਪੜਾ ਇਹ। ਇਹ ਵੀਰੇ ਬਾਹਾਂ ਦਾ ਕੱਪੜਾ ਇਹਦਾ ਐਕਸਟਰਾ ਹੁੰਦਾ, ਕਿਸੇ ਦਾ ਘੇਰਾ ਜ਼ਿਆਦਾ ਹੁੰਦਾ ਵੀਰੇ, ਅਠਾਈ, ਸਤਾਈ, ਅਠਾਈ, ਤੀਹ ਘੇਰਾ ਹੁੰਦਾ।
ਅੱਛਾ ਜੀ,
ਇਹਦਾ ਇੱਕ ਸੌ ਵੀਹ ਪਰਸੈਂਟ ਪੀਸ ਬਣੂਗਾ, ਜਿੰਨਾ ਮਰਜ਼ੀ ਹੈਲਦੀ ਬੰਦਾ ਹੋਵੇ ਵੀਰੇ, ਜਿੰਨਾ ਮਰਜ਼ੀ ਹੈਲਦੀ ਬੰਦਾ ਵੀਰੇ।
ਜਿੰਨਾ ਮਰਜ਼ੀ ਹੈਲਦੀ ਹੋਵੇ।
ਇਹਦਾ ਐ ਲਾ ਲਓ ਤੁਸੀਂ ਪੌਣਾ ਮੀਟਰ ਕੱਪੜਾ ਵੀਰੇ ਬਾਹਾਂ ਦਾ ਐਕਸਟਰਾ ਦਿੱਤਾ ਹੋਇਆ।
ਆਹ ਵਾਲਾ
ਹਾਂਜੀ, ਆਹ ਦੇਖੋ ਜੀ, ਅੱਧੇ ਮੀਟਰ ਤੋਂ ਪਲੱਸ ਹੈ ਕੱਪੜਾ ਜੀ। ਇਹ ਬਾਹਾਂ ਦਾ ਕੱਪੜਾ ਐਕਸਟਰਾ ਦਿੱਤਾ ਹੈ। ਤਿੰਨ ਮੀਟਰ ਸ਼ਰਟ ਹੈ, ਤਿੰਨ ਮੀਟਰ ਸਲਵਾਰ ਹੈ ਜੀ, ਦੁਪੱਟਾ ਚਨੂਨ ਦਾ।
ਮਤਲਬ ਕਿ ਬਣਨ 'ਚ ਕੋਈ ਪ੍ਰੋਬਲਮ ਹੀ ਨਹੀਂ ਆਉਂਦੀ।
ਮੈਂ ਕਿਹਾ ਵੀਰੇ ਜਮਾਂ ਹੀ ਨਹੀਂ ਆਉਂਦੀ ਪ੍ਰੋਬਲਮ, ਜਿੰਨਾ ਮਰਜ਼ੀ ਹੈਲਦੀ ਬੰਦਾ ਵੀਰੇ। ਤੇ ਦੁਪੱਟਾ ਤੁਹਾਨੂੰ ਦਿਖਾ ਦਾਂ ਵੀਰੇ, ਚਨੂਨ ਦਾ ਦੁਪੱਟਾ ਮਾੜਾ ਦਿਖਾ ਦਿਓ, ਡਿਸਪਲੇ ਕਰ ਦਿਓ।
ਲਓ ਜੀ, ਚਨੌਨ ਦੇ ਦੁਪੱਟਿਆਂ ਵਾਲੇ, ਕਈ ਮੇਰੀਆਂ ਭੈਣਾਂ ਹੋਰ ਦੁਪੱਟਾ ਪਸੰਦ ਹੀ ਨਹੀਂ ਕਰਦੀਆਂ ਪਿਓਰ ਦਾ, ਤੇ ਚਨੌਨ ਦਾ ਦੁਪੱਟਾ ਪਸੰਦ ਕਰਦੀਆਂ ਵੀ ਪਾਰਟੀ ਵੇਅਰ ਸੂਟ ਵੀ ਹੋਵੇ ਤੇ ਅੱਗੇ ਪਿੱਛੇ ਵੀ ਪੈ ਜੇ ਤੇ ਹੋਵੇ ਵੀ ਬਿਨਾਂ ਲਾਈਨਿੰਗ ਤੋਂ। ਉੱਥੇ ਆਂਦੀ ਹੈ ਜੀ ਆਹ ਚੀਜ਼ਾਂ ਕੰਮ ਰਾਮ ਟੈਕ ਦੀਆਂ। ਆਹ ਦੇਖੋ ਜੀ, ਬਹੁਤ ਹੀ ਸ਼ਾਨਦਾਰ ਸੋਹਣੇ ਸੋਹਣੇ। ਦਿਖਾਓ ਭਾਜੀ, ਦਿਖਾਓ।
ਇਹਦੇ ਵਿੱਚ ਭਾਜੀ ਆਪਣੇ ਕੋਲ ਇੱਕ ਦੋ ਪੀਸ ਨਹੀਂ ਆਉਣਗੇ, ਰਾਮ ਟੈਕਸ ਦੇ ਢੇਰਾਂ ਦੇ ਢੇਰ ਆਉਣਗੇ। ਆ ਲਓ ਜੀ, ਕਲਰ ਡਿਜ਼ਾਈਨਿੰਗ ਦੇਖੋ ਜੀ, ਸਿਰੇ ਤੋਂ ਸਿਰੇ ਪੀਸ ਹੈ।
ਵਾਹ ਜੀ ਵਾਹ। ਲਓ ਜੀ, ਮਾਰਨਿੰਗ ਮਾਰਨਿੰਗ ਦੇਖੋ, ਜਿਹੜੇ ਆਪਾਂ ਰਾਤੀ ਗਏ ਸੀਗੇ ਨਾ, ਮੈਂ ਵੀਡੀਓ ਬਣਾਈ ਸੀ ਕਿ ਪਾਰਸਲ ਪਏ ਐ, ਉਹ ਪਾਰਸਲ ਓਪਨ ਹੋਈ ਜਾਂਦੇ ਆ, ਉਹਨਾਂ ਵਿੱਚੋਂ ਨਿਕਲਦੇ ਬਹੁਤ ਹੀ ਖੂਬਸੂਰਤ ਸੋਹਣੇ ਸੋਹਣੇ ਡਿਜ਼ਾਈਨ ਰਾਮਟੈਕਸ ਬ੍ਰਾਂਡ ਦੇ, ਏਕੇ ਟੈਕਸ ਬ੍ਰਾਂਡ ਦੇ, ਪਾਰਟੀ ਵੇਅਰ ਦਾਜਵਰੀ ਵਾਲੇ ਬਹੁਤ ਹੀ ਪਿਆਰੇ ਕਨਸੈਪਟ ਨਿਕਲਦੇ ਪਏ ਆ ਤੇ ਉਹ ਵੀ ਆਪਾਂ ਵੀਡੀਓ ਬਣਾਈ ਜਾਂਦੇ ਆ। ਕਿਉਂ ਸ਼ੈਰੀ ਭਾਜੀ?
ਬਿਲਕੁਲ ਜੀ ਬਿਲਕੁਲ। ਇੱਕ ਕਨਸੈਪਟ ਹੋਰ ਹੈਗਾ ਜੀ ਆਪਣੇ ਕੋਲ ਰਸ਼ੀਆ ਦਾ ਜੋਰਜੱਟ ਦੇ ਉੱਪਰ ਪੀਸ ਹੈ ਜੀ। ਆਹ ਦਿਖਾ ਦਿਓ ਤੁਸੀਂ,
ਖੋਲ ਦੋ ਭਾਜੀ। ਵਾਹ ਜੀ ਵਾਹ, ਆਪਾਂ ਰਹਿਣ ਕੁਝ ਵੀ ਨਹੀਂ ਦੇਣਾ। ਆਪਾਂ ਜੋ ਚੀਜ਼ ਹੈ ਸਾਰੀ ਮੇਰੀਆਂ ਭੈਣਾਂ ਜਿਹੜੀਆਂ ਸਾਡੇ ਨਾਲ ਜੁੜੀਆਂ, ਕਈ ਤਾਂ ਮੇਰੇ ਵੀਰ ਵੀ ਇੰਨਾ ਇੰਟਰਸਟ ਦਿੰਦੇ ਆ, ਸਾਡੇ ਨਾਲ ਜੁੜੇ ਹੋਏ ਆ, ਚਾਹੇ ਸਾਡੇ ਹਾਸੀ ਮਜ਼ਾਕ ਕਰਕੇ ਵੀਡੀਓ ਦੇਖਦੇ ਆ, ਚਾਹੇ ਸੂਟਾਂ ਕਰਕੇ ਦੇਖਦੇ ਆ, ਆਪਾਂ ਉਹਨਾਂ ਦਾ ਧੰਨਵਾਦ ਕਰਦੇ ਆ।
ਰਸ਼ੀਆ ਦਾ ਵੀਰ ਜੀ ਬ੍ਰਾਂਡਡ ਹੈ।
ਪਰ ਇੱਕ ਗੱਲ ਜ਼ਰੂਰ ਕਹੂੰਗਾ, ਦੇਖੋ ਸਾਡਾ YouTube channel ਕਰਨਾ ਨਾ ਸਿਰਫ ਐਂ ਕਰਨਾ, ਤੁਸੀਂ ਸਬਸਕ੍ਰਾਈਬ ਹੋ ਜਾਣਾ, ਐਂ ਕਰਨਾ ਨੋਟੀਫਿਕੇਸ਼ਨ ਬੈਲ ਔਨ ਹੋ ਜਾਣੀ ਹੈ, ਐਂ ਕਰਨਾ ਲਾਈਕ ਹੋ ਜਾਣਾ। ਤਾਂ ਵੀਰੇ ਕਰੋ, ਘਰ ਬੈਠੇ ਨਵੀਂ ਨਵੀਂ ਵੈਰਾਈਟੀ ਦੇਖੋ ਸੂਟਾਂ ਦੀ, ਡਿਜ਼ਾਈਨ ਦੇਖੋ, ਠੀਕ ਹੈ ਜੀ। ਹੋਰ ਵੀਡੀਓਜ਼ ਦੇਖਣ ਨਾਲੋਂ ਨੌਲੇਜ ਮਿਲਦੀ ਹੈ ਜੀ, ਕੱਪੜੇ ਦੀ ਨੌਲੇਜ ਮਿਲਦੀ ਹੈ, ਬਾਜ਼ਾਰ 'ਚ ਕਿਸ ਰੇਟ 'ਚ ਵਿਕ ਰਿਹਾ ਉਹਦੀ ਨੌਲੇਜ ਮਿਲਦੀ ਹੈ, ਬਹੁਤ ਗੱਲਾਂ ਦੀ ਨੌਲੇਜ ਮਿਲਦੀ ਹੈ। ਇੱਥੇ ਵੀ ਜਿਹੜੇ ਵੀਰ ਜੁੜੇ ਹੋਏ ਆ ਉਹਨਾਂ ਲਈ ਕਹਿ ਰਿਹਾ ਮੈਂ, ਭੈਣਾਂ ਤਾਂ ਸੂਟਾਂ ਦੀਆਂ ਸ਼ੌਕੀਨ ਹੁੰਦੀਆਂ ਹੀ ਹੁੰਦੀਆਂ, ਤੇ ਆਹ ਚੀਜ਼ ਦੀ ਗੱਲ ਕਰਦਾ ਮੈਂ ਵੀਰਾਂ ਲਈ ਹੈ, ਠੀਕ ਹੈ। ਤੇ ਸਾਡੇ ਨਾਲ ਵੱਧ ਤੋਂ ਵੱਧ ਜੁੜੋ ਤਾਂ ਕਿ ਅਸੀਂ ਵੀ ਓਨੇ ਹੌਸਲੇ ਨਾਲ ਐਦੋਂ ਵੱਧ ਤੇ ਬਹੁਤ ਸੋਹਣੀ ਵੈਰਾਈਟੀ ਤੁਹਾਡੇ ਲਈ ਓਪਨ ਕਰਦੇ ਰਹੀਏ। ਆਹ ਲਓ ਵੀਰੇ, ਆ ਆ ਗਿਆ ਇਹਦਾ ਦੁਪੱਟਾ, ਸ਼ਾਨਦਾਰ ਦੁਪੱਟਾ, ਬਹੁਤ ਹੀ ਸ਼ਾਨਦਾਰ ਦੁਪੱਟਾ।
ਇਹ ਵੀਰ ਜੀ ਸਪਾਰਕਲ ਦੀ ਆਊਟਲਾਈਨਿੰਗ ਕੀਤੀ ਹੋਈ ਹੈ, ਕੱਪੜਾ ਬ੍ਰਾਂਡਡ ਹੈ ਰਸ਼ੀਆ ਦਾ, ਬਕਾਇਦਾ ਟੈਗ ਲੱਗਿਆ ਹੋਇਆ, ਬਕਾਇਦਾ ਮੋਹਰਾਂ ਲੱਗੀਆਂ ਹੋਈਆਂ ਜੀ ਉੱਪਰ।
ਮੈਂ ਕਿਹਾ ਭਾਜੀ ਮੋਹਰਾਂ ਤੋਂ ਬਿਨਾਂ ਤਾਂ ਆਪਾਂ ਕੱਪੜਾ ਹੀ ਨਹੀਂ ਵੇਚਦੇਗੇ, ਇਹਨਾਂ ਦੀ ਗੱਲ ਬਿਲਕੁਲ ਸਹੀ ਹੈ।
ਕਹਿਣ ਦਾ ਮਤਲਬ ਬ੍ਰਾਂਡਡ ਹੈ ਜੀ ਆਪਣੇ। ਹਾਂਜੀ ਜੀ ਹਾਂਜੀ, ਆਹ ਦੇਖੋ ਜੀ, ਜਿਹੜਾ ਰੈਪਰ ਆਊਗਾ ਉਹਦੇ ਉੱਪਰ ਵੀ ਰਸ਼ੀਆ ਬ੍ਰਾਂਡ ਦਾ ਟੈਗ ਲੱਗਿਆ ਹੋਊਗਾ।
ਹਾਂਜੀ, ਆਹ ਦੇ ਚੈੱਕ ਕਰ ਲਓ, ਕੋਈ ਐ ਨਹੀਂ ਗਲਤ ਗੱਲ ਨਹੀਂ ਹੋਊਗੀ।
ਆਹ ਟੈਗ ਵੀ ਦਿਖਾ ਦਿਓ ਵੀਰ ਜੀ, ਨਾਲ ਟੈਗ ਸੂਟ ਤੇ ਆਉਂਦਾ ਜੀ।
ਲਓ ਜੀ, ਆਹ ਦੇਖੋ, ਇਹ ਸੂਟ ਤੇ ਟੈਗ ਮਿਲਣ ਲੱਗਿਆ। ਕਈ ਉਹੀ ਵੀਰੇ ਬਾਜ਼ਾਰ 'ਚ ਕਈ ਭੈਣਾਂ ਆ ਕੇ ਕਹਿ ਦਿੰਦੀਆਂ, ਵੀਰੇ ਤੁਹਾਡਾ ਇੰਨਾ ਬਾਜ਼ਾਰ 'ਚ ਤਾਂ ਇੰਨੇ ਦਾ ਮਿਲੀ ਜਾਂਦਾ। ਉਹ ਮੇਰੀ ਭੈਣ, ਆ ਟੈਗ ਲੱਗਿਆ, ਇਹ ਚੈੱਕ ਕਰ ਲਿਆ ਕਰੋ, ਗੱਜ ਗੱਜ ਤੇ ਮੋਹਰ ਲੱਗੀ ਹੁੰਦੀ ਹੈ, ਉਹ ਚੈੱਕ ਕਰ ਲਿਆ ਕਰੋ, ਫੇਰ ਤੁਸੀਂ ਫਰਕ ਦਾ ਪਤਾ ਕਰਿਆ ਕਰੋ ਐਦਾਂ।
ਪਿਓਰ ਦੀ ਬਾਟਮ ਹੈ ਤੇ ਆਹ ਦੁਪੱਟਾ ਫੁੱਲ ਪਿਓਰ ਸ਼ਿਫੋਨ ਦਾ ਜੀ। ਆਹ ਕਲਰ ਚਾਰਟ ਦੇ ਵਿੱਚ ਮਿਲਣਗੇ। ਤੇ ਇੱਕ ਗੱਲ ਹੋਰ ਦੱਸਾਂ ਰਜਤ ਭਾਜੀ? ਮੈਂ ਇੰਨਾ ਮਾਲ ਦਿਖਾਤਾ, ਆਹ ਨਵੇਂ ਪੀਸ ਹੋਰ ਆ ਰਹੇ ਆ ਤੇ ਇੱਥੇ ਬੈਠਾ ਬੈਠਾ ਪਤਾ ਨਹੀਂ ਕਿੱਧਰ ਤੁਰ ਗਿਆ, ਮੈਨੂੰ ਦਿਖਦੇ ਨਹੀਂ ਪਿਆ ਹੁਣ।
ਹਾਂਜੀ ਹਾਂਜੀ। ਹਾਂ ਹਾਂ। ਉਹ ਭਰਾਵਾ ਕਿੱਥੇ ਭੱਜ ਗਿਆ? ਉਹ ਗਿਆ ਕਿੱਥੇ?
ਕਿੱਧਰ ਗਿਆ ਹੁਣ ਸਾਹਿਲ?
ਕਿੱਧਰ ਗਿਆ ਹੈ? ਸਾਰੇ ਪਾਰਸਲ ਨਵੇਂ ਖੋਲਤੇ ਤੇ ਹਜੇ ਹੋਰ ਮਾਲ ਬਹੁਤ ਖੋਲਣਾ। ਕਿੱਧਰ ਗਿਆ ਸਾਹਿਲ? ਸਾਹਿਲ ਨੂੰ ਦੇਖੀ ਯਾਰ, ਕਿੱਥੇ ਆ?
ਆ ਲੈ, ਉਹ ਚੜਾ ਬੈਠਾ ਉਹ ਪਾਰਸਲਾ ਦੇ। ਉਹ ਕੀ ਹੋ ਗਿਆ ਤੈਨੂੰ? ਹੁੰਦਾ ਕੀ ਹੈ ਯਾਰ?
ਉਹ ਭਰਾ, ਮੈਨੂੰ ਆ ਦੇਖ, ਹਜੇ ਤੁਸੀਂ ਉਹ ਪਾਰਸਲ ਖੋਲੇ ਆ, ਆਹ ਪਾਰਸਲ ਖੋਲਣ ਵਾਲੇ ਪਏ ਐ।
ਹਾਂ, ਅੱਛਾ,
ਹਾਂ, ਆ ਸਾਰੇ
ਉਹ ਭਰਾਵਾ ਪਹਿਲੇ ਆਹ ਤੋਂ ਦਿਖਾ ਲੈ, ਆਹ ਤੋਂ ਦਿਖਾ ਲੈ ਪਹਿਲਾਂ।
ਆ ਸੂਟ ਤਾਂ ਦਿਖਾ ਲੈ ਪਹਿਲਾਂ ਆ ਕੇ।
ਮੈਨੂੰ ਤੈਨੂੰ ਪਤਾ ਹੱਥਾਂ ਨੂੰ ਕੰਟਰੋਲ ਹੀ ਨਹੀਂ ਹੁੰਦਾ, ਕੈਂਚੀ ਚੱਕ ਕੇ ਐ ਹੁੰਦਾ ਵੀ ਮਾਰਦਾ ਪਾਰਸਲ, ਸਾਰੇ ਡਿਜ਼ਾਈਨ ਅੱਜ ਹੀ ਖੋਲਦਾ।
ਹਾਂ
ਕਿਸੇ ਹੋਰ ਦੇ ਨਾ ਮਾਰਦੀ ਕੈਂਚੀ, ਪਾਰਸਲਾਂ ਤੇ ਹੀ ਮਾਰੀ।
ਨਹੀਂ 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 ਮਾਰਦਾ। ਆ ਦੇਖ ਰਜਤ ਭਰਾ, ਇਹਦੇ ਵਿੱਚ ਵੀ ਦਾਜਵਰੀ ਵਾਲੇ ਸੂਟ ਐ, ਸਾਰੇ ਦਿਖਾ ਦੇਣੇ ਅੱਜ
ਹਾਂ,
ਉਹ ਭਰਾਵਾ ਇੱਧਰ ਵੀ ਪਏ ਆ, ਆਹ ਲਿਫਾਫੇ ਆ ਵੀ ਖੋਲਨੇ ਅਜੇ, ਆ ਵੀ ਪਏ ਹੋਏ ਆ ਅਜੇ, ਮਾਲ ਬਹੁਤ ਪਿਆ।
ਮੈਂ। ਅੱਛਾ, ਇਧਰ ਵੀ ਆ ਗਏ, ਵਾਹ ਜੀ। ਰਜਤ ਭਾਜੀ ਆਇਓ ਇੱਕ ਮਿੰਟ ਇੱਥੇ ਆਇਓ, ਆਇਓ ਆਇਓ ਆਇਓ, ਮੈਨੂੰ ਮਾੜਾ ਮਾੜਾ ਨਾ ਦਿਸੀ ਜਾਂਦਾ।
ਆ
ਆਹ ਦੇਖੋ ਦਾਜਵਰੀ ਵਾਲੇ ਸੂਟ, ਇਹ ਵੀਰੇ ਸਾਰੇ ਪਾਰਸਲ ਖੁੱਲਣੇ ਐ ਤੇ ਮੈਂ ਖੋਲਾਂਗਾ, ਵੀਡੀਓ ਦੇ ਨਾਲ ਬਣੇ ਰਹੀਓ। ਸਾਡੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਵੱਧ ਤੋਂ ਵੱਧ ਸਬਸਕ੍ਰਾਈਬ ਕਰਨ ਦੇ ਨਾਲ ਸ਼ੇਅਰ ਕਰੋ ਤਾਂ ਕਿ ਹੋਰ ਵੀ ਜਿਹੜੇ ਆਪਣੇ ਰਿਸ਼ਤੇਦਾਰ ਹੈ, ਭੈਣ ਭਾਈ ਹੈ, ਮੈਂ ਕਹਿੰਦਾ ਹਰਿਆਣਾ, ਦਿੱਲੀ, ਪੰਜਾਬ, ਲੁਧਿਆਣਾ, ਬੰਬੇ, ਜਿਹੜੇ ਛੋਟੇ ਛੋਟੇ ਮਿਨੀ ਸਕਰਟ ਪਾਉਂਦੇ ਨਾ, ਉੱਥੇ ਤੱਕ ਆਪਾਂ ਪੰਜਾਬੀ ਸੂਟ ਪਹੁੰਚਾ ਦੇਣੇ ਆ ਜੀ।
ਆ ਜਾ ਭਰਾਵਾ ਇੱਧਰ ਆ ਜਾ, ਮੈਨੂੰ ਰੰਗ ਤਾਂ ਦਿਖਾ
ਪੰਜਾਬੀ ਸੂਟ
ਉਹ ਆ ਆ ਸੂਟ ਤਾਂ ਦਿਖਾ
ਲੈਂਦੇ।
ਦਿਖਾਓ, ਦਿਖਾਓ ਭਾਜੀ,
ਦੋ ਭਰਾ ਤੈਨੂੰ।
ਲਓ ਜੀ ਆ ਰੰਗ ਦੇਖੋ ਵੀਰੇ
ਤੁਸੀਂ ਦਿਖਾਓ।
ਉਹ ਤੈਨੂੰ ਲੱਭਣ ਲੱਗ ਗਿਆ ਭਰਾ, ਉਹ ਵਿੱਚੋਂ ਹੀ ਤੂੰ ਕਿੱਥੇ ਚੱਲ ਗਿਆ?
ਸੂਟਾਂ ਦੇ। ਲੱਭੇ ਸਾਰਾ ਕੁਝ ਉਹ ਕਰਤਾ ਤੂੰ, ਪਾਰਸਲ ਦਿਖਾਈ ਨਾ, ਖੋਲ ਵੀ ਹੁਣ ਖੋਲ ਕੇ ਦਿਖਾਵਾਂਗੇ।
ਚੱਲ ਦਿਖਾਓ ਭਾਜੀ, ਦਿਖਾਓ। ਆ ਲਿਆਓ ਰੰਗ।
ਲਓ ਜੀ ਕਲਰ ਦੇਖੋ ਕਿੱਡੇ ਪਿਆਰੇ ਆ ਚੁੱਕੇ ਆ ਤੇ ਰੇਟ ਬਹੁਤ ਘੱਟ ਹੈ। ਰੇਟ ਦੱਸੋ ਮਾੜਾ ਤੁਸੀਂ ਹੁਣ।
ਲੋ ਵੀਰ ਜੀ, ਆ ਜਿਹੜਾ ਹੈਗਾ ਜਾਰਜਟ ਪਿਓਰ ਦੇ ਉੱਤੇ ਜਿਹੜਾ ਥ੍ਰੈਡ ਵਰਕ ਦੇ ਨਾਲ ਸਿਪਲੀ ਵਰਕ ਕੀਤਾ ਹੋਇਆ ਹੈ, ਇਹ ਉਨਾਹਠ ਉਨਾਹਠ ਛੇ ਛੇ ਹਜ਼ਾਰ ਦੇ ਸੂਟ ਹੈ, ਮੇਰੇ ਕੋਲੇ ਆ ਗਿਆ ਜੀ ਸਿਰਫ ਸਾਢੇ ਅਠਾਈ ਸੌ ਦੀ ਰੇਂਜ, ਓਨਲੀ ਅਠਾਈ ਸੌ ਪੰਜਾਹ ਦੀ ਰੇਂਜ 'ਚ ਸੂਟ ਆ ਗਿਆ।
ਹੂੰ। ਹਾਂ।
ਨਾਲ ਪਿਓਰ ਦਾ ਹੀ ਦੁਪੱਟਾ ਇਹਦੇ ਜਾਰਜਟ ਦਾ, ਪਿਓਰ ਦੀ ਹੀ ਸ਼ਰਟ ਹੈ, ਬੋਟਮ ਤੁਹਾਨੂੰ ਮਿਲੇਗੀ ਤਿੰਨ ਮੀਟਰ। ਬਹੁਤ ਹੀ ਸ਼ਾਨਦਾਰ ਕਨਸੈਪਟ ਹੈ, ਕਲਰ ਆਪਣੇ ਕੋਲ ਅਵੇਲੇਬਲ ਹੈ।
ਲਓ ਜੀ ਡਿਜ਼ਾਈਨ।
ਵੀਡੀਓ ਨੂੰ ਲਾਈਕ ਸ਼ੇਅਰ ਕਰ ਦਿਓ। ਗੋਟੀ ਵਰਲਡ ਵਾਈਡ ਤੋਂ ਧੰਨਵਾਦ।